आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ punjab ਤੁਹਾਡੇ ਏਜੰਡੇ ਤੇ ਰਹੇ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਸੋ ਤੁਸੀਂ ਪਿੰਡਾਂ ਜਾਣਾ, ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ। ਇੱਕ ਗੱਲ ਦੀ ਮੈਂ ਗਰੰਟੀ ਲੈਣਾ ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, punjab ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ, ਕੰਮਾਂ ਦੀ ਲਿਸਟ ਲੈ ਜਿਓ, ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ, ਕਰ ਕਾ ਪਏ ਨੇ ਕਰ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਹੋਇਆ ਹੋਰ। ਇਹਨਾਂ ਨੇ ਕਦੇ ਕੀਤੇ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਐ, ਕਹਿ ਹੀ ਨਹੀਂ ਸਕਦੇ। ਬਾਜਵੇ ਦਾ ਭਾਈ ਫਤਿਹ ਜੰਗ, punjab ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, ਵੀਹ ਬਾਈ ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚਾਹਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਤੁਹਾਡੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ, ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं।
ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ punjab ਤੁਹਾਡੇ ਏਜੰਡੇ ਤੇ ਰਹੇ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਸੋ ਤੁਸੀਂ ਪਿੰਡਾਂ ਜਾਣਾ, ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ। ਇੱਕ ਗੱਲ ਦੀ ਮੈਂ ਗਰੰਟੀ ਲੈਣਾ, ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, punjab ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ, ਕੰਮਾਂ ਦੀ ਲਿਸਟ ਲੈ ਜਿਓ, ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ, ਕਰ ਕਾ ਪਏ ਨੇ, ਕਰ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਹੋਇਆ ਹੋਰ। ਇਹਨਾਂ ਨੇ ਕਦੇ ਕੀਤੇ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਐ, ਕਹਿ ਹੀ ਨਹੀਂ ਸਕਦੇ। ਬਾਜਵੇ ਦਾ ਭਾਈ ਫਤਿਹ ਜੰਗ, punjab ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, ਵੀਹ ਬਾਈ ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚਾਹਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਤੁਹਾਡੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ, ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ।